Jathedar Giani Harpreet Singh ਦੇ ਵੱਲੋਂ ਚੈਲੰਜ ਕੀਤਾ ਗਿਆ ਹੈ, ਜੋ ਉਹਨਾਂ ਤੇ ਇਲਜ਼ਾਮ ਲਾ ਰਹੇ ਨੇ ਕਿ ਜੇ ਇਲਜ਼ਾਮ ਸੱਚੇ ਹੋਏ ਤਾਂ ਸਭ ਕੁਝ ਛੱਡ ਦੇਵਾਂਗਾ। ਇਹ ਲੋਕ ਜਥੇਦਾਰ ਨੂੰ ਵੀ ਬਦਲ ਸਕਦੇ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਿਹਾ ਕਿ ਜਥੇਦਾਰ ਨੂੰ ਬਦਲ ਕੇ ਦੋ ਦਸੰਬਰ ਵਾਲਾ ਹੁਕਮਨਾਮਾ ਵੀ ਬਦਲ ਸਕਦੇ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਮੇਰੇ ਤੇ ਇਲਜ਼ਾਮ ਲਾਉਣ ਵਾਲੇ ਜ਼ਿੰਦਾਬਾਦ ਰਹਿਣ। ਤਾਂ ਇੱਕ ਵਾਰ ਫੇਰ ਗਿਆਨੀ ਹਰਪ੍ਰੀਤ ਸਿੰਘ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ ਹੈ। ਤਾਂ ਲਗਾਤਾਰ ਜਦੋਂ ਤੋਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ, ਉਹਨਾਂ ਨੂੰ ਜਥੇਦਾਰ ਦੇ ਅਹੁਦੇ ਤੋਂ ਹਟਾਇਆ ਗਿਆ, ਲਗਾਤਾਰ ਨਿਸ਼ਾਨੇ ਤੇ ਅਕਾਲੀ ਦਲ ਹੈ। ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਜੋ ਉਹਨਾਂ ਤੇ ਇਲਜ਼ਾਮ ਲਾ ਰਹੇ ਨੇ, ਮੇਰੀ ਉਹਨਾਂ ਨੂੰ ਚੁਣੌਤੀ ਹੈ, ਮੇਰਾ ਉਹਨਾਂ ਨੂੰ ਚੈਲੰਜ ਹੈ ਕਿ ਜੇ ਉਹਨਾਂ ਦੇ ਇਲਜ਼ਾਮ ਸੱਚੇ ਹੋਏ ਤਾਂ ਮੈਂ ਸਭ ਕੁਝ ਛੱਡ ਦੇਵਾਂਗਾ। ਗਿਆਨੀ ਹਰਪ੍ਰੀਤ ਸਿੰਘ ਨੇ ਇੱਥੋਂ ਤੱਕ ਕਿਹਾ ਕਿ ਇਹ ਲੋਕ ਜਥੇਦਾਰ ਵੀ ਬਦਲ ਸਕਦੇ ਨੇ ਤੇ ਜਥੇਦਾਰ ਨੂੰ ਬਦਲ ਕੇ ਦੋ ਦਸੰਬਰ ਵਾਲਾ ਹੁਕਮਨਾਮਾ ਵੀ ਬਦਲ ਸਕਦੇ ਨੇ। ਭਾਵ ਕਿ ਦੋ ਦਸੰਬਰ ਨੂੰ ਜੋ ਫਸੀਲ ਤੋਂ ਫੈਸਲੇ ਸੁਣਾਏ ਗਏ ਸਨ, ਉਹਨਾਂ ਨੂੰ ਵੀ ਬਦਲਿਆ ਜਾ ਸਕਦਾ ਹੈ। ਇਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਕਿਹਾ ਕਿ ਜਿਹੜੇ ਮੇਰੇ ਤੇ ਇਲਜ਼ਾਮ ਲਾ ਰਹੇ ਨੇ ਉਹ ਜ਼ਿੰਦਾਬਾਦ ਰਹਿਣ। ਵੱਖ-ਵੱਖ ਥਾਵਾਂ ਦਾ ਦੌਰਾ ਕਰ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ, ਮੀਡੀਆ ਦੇ ਵਿੱਚ ਵੀ ਬਣੇ ਹੋਏ ਨੇ, ਬਿਆਨ ਉਹਨਾਂ ਦੇ ਹਰ ਰੋਜ਼ ਆਉਂਦੇ ਨੇ। ਤੇ ਇੱਕ ਹੋਰ ਬਿਆਨ ਗਿਆਨੀ ਹਰਪ੍ਰੀਤ ਸਿੰਘ ਦਾ, ਜਿਸ ਦੇ ਵਿੱਚ ਉਹਨਾਂ ਨੇ ਖਦਸ਼ਾ ਜਤਾਇਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬਦਲਿਆ ਜਾ ਸਕਦਾ ਹੈ ਤੇ ਜਥੇਦਾਰ ਨੂੰ ਬਦਲ ਕੇ ਦੋ ਦਸੰਬਰ ਵਾਲਾ ਹੁਕਮਨਾਮਾ ਵੀ ਬਦਲਿਆ ਜਾ ਸਕਦਾ।
ਹੈ, ਉਹਦੇ ਤੇ ਤੁਹਾਡੇ ਤੇ ਆਰੋਪ ਬੜੇ ਲੱਗ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਛੱਡੋ ਜੀ, ਆਰੋਪ ਲਾਉਣ ਵਾਲੇ ਜਿਹੜੇ ਆ ਜਿੰਦਾਬਾਦ ਰਹਿਣ। ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੋਵੇ ਨਾ ਤੇ ਮੈਂ ਸਭ ਕੁਝ
ਇਹ ਕਹਿ ਰਹੇ ਨੇ ਕਿ ਉੱਨੀ ਸੌ ਛਿਆਸੀ ਦੇ ਵਿੱਚ ਵੀ ਇਸ ਤਰ੍ਹਾਂ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਤੇ ਉਹਨੂੰ ਬਾਅਦ ਚ ਬਦਲ ਦਿੱਤਾ ਗਿਆ।
ਇਹ ਹੁਕਮਨਾਮੇ ਹੁਣ ਹੁਣ ਵੀ ਬਦਲ ਸਕਦੇ ਆ, ਜਥੇਦਾਰ ਬਦਲ ਕੇ ਨਵੇਂ ਜਥੇਦਾਰ ਲਾ ਕੇ ਦੋ ਤਰੀਕ ਦਾ ਹੁਕਮਨਾਮਾ ਬਦਲ ਸਕਦੇ ਆ, ਕੋਈ ਵੱਡੀ ਗੱਲ ਥੋੜੀ ਹੈ।
ਤੇ ਉਧਰ ਬਾਗੀ ਧੜੇ ਦੇ ਆਗੂ ਚਰਨਜੀਤ ਸਿੰਘ ਬਰਾੜ ਦੇ ਵੱਲੋਂ ਅਕਾਲੀ ਦਲ ਦੀ ਭਰਤੀ ਮੁਹਿੰਮ ਤੇ ਹੀ ਸਵਾਲ ਖੜੇ ਕਰ ਦਿੱਤੇ ਨੇ। ਚਰਨਜੀਤ ਸਿੰਘ ਬਰਾੜ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਕੱਲ ਤੱਕ ਸਿਰਫ ਚਾਰ ਤੋਂ ਸਾਢੇ ਚਾਰ ਲੱਖ ਦੀ ਭਰਤੀ ਜਮ੍ਹਾਂ ਹੋਈ ਹੈ ਤੇ ਸਮੁੱਚੇ ਪੰਥ ਤੇ ਅਕਾਲੀ ਦਲ ਵਰਕਰਾਂ ਨੂੰ ਝੂਠ ਬੋਲਿਆ ਜਾ ਰਿਹਾ ਹੈ। ਚਰਨਜੀਤ ਬਰਾੜ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ। ਉਹਨਾਂ ਕਿਹਾ ਕਿ ਤਖਤ ਦੀ ਫਸੀਲ ਤੋਂ ਸੁਣਾਏ ਹੁਕਮਨਾਮੇ ਦੀ ਵੀ ਉਲੰਘਣਾ ਕੀਤੀ ਜਾ ਰਹੀ ਹੈ। ਕੱਲ ਭਰਤੀ ਰਿਕਾਰਡ ਜਮ੍ਹਾਂ ਕਰਵਾਉਣ ਦੀ ਤਾਰੀਖ ਵਧਾਈ ਗਈ ਸੀ, ਅਠਾਈ ਫਰਵਰੀ ਤੱਕ ਇਹ ਤਰੀਕ ਵਧਾ ਦਿੱਤੀ ਗਈ। ਅਠਾਈ ਫਰਵਰੀ ਸ਼ਾਮ ਪੰਜ ਵਜੇ ਤੱਕ ਦਾ ਸਮਾਂ ਵਧਾਇਆ ਗਿਆ ਹੈ, ਜਦਕਿ ਪਹਿਲਾਂ ਇਹ ਸਮਾਂ ਪੱਚੀ ਫਰਵਰੀ ਤੱਕ ਦਾ ਸੀ। ਦੱਸਦੀ ਹੈ ਕਿ ਅਕਾਲੀ ਦਲ ਦੇ ਵੱਲੋਂ ਭਰਤੀ ਦੇ ਲਈ ਜੋ ਸਲਿੱਪਸ ਛਪਵਾਈਆਂ ਗਈਆਂ ਨੇ, ਉਹਨਾਂ ਨੂੰ ਵੰਡਿਆ ਜਾ ਚੁੱਕਿਆ ਤੇ ਹੁਣ ਇਕੱਠੇ ਕਰਨ ਦੀ ਵਾਰੀ ਹੈ। ਤਾਂ ਅਕਾਲੀ ਦਲ ਦੇ ਵੱਲੋਂ ਕਿਹਾ ਗਿਆ ਸੀ ਕਿ ਹਾਲੇ ਥੋੜਾ ਸਮਾਂ ਲੱਗ ਰਿਹਾ, ਜਿਸ ਕਰਕੇ ਭਰਤੀ ਮੁਹਿੰਮ ਦੀ ਤਾਰੀਖ ਦੇ ਵਿੱਚ ਵਾਧਾ ਕੀਤਾ ਗਿਆ। ਅਠਾਈ ਫਰਵਰੀ ਤੱਕ ਇਹ ਤਾਰੀਖ ਵਧਾ ਦਿੱਤੀ ਗਈ। ਅਠਾਈ ਫਰਵਰੀ ਸ਼ਾਮ ਪੰਜ ਵਜੇ ਤੱਕ ਦਾ ਸਮਾਂ ਵਧਾਇਆ ਗਿਆ, ਜਿਸ ਨੂੰ ਲੈ ਕੇ ਹੁਣ ਬਾਗੀ ਧੜੇ ਦੇ ਆਗੂ ਚਰਨਜੀਤ ਸਿੰਘ ਬਰਾੜ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਵਰਕਰਾਂ ਨੂੰ ਝੂਠ ਬੋਲ ਰਿਹਾ, ਹੁਣ ਤੱਕ ਸਿਰਫ ਚਾਰ ਸਾਢੇ ਚਾਰ ਲੱਖ ਦੀ ਹੀ ਭਰਤੀ ਹੋਈ ਹੈ।
ਮੈਂ ਸਮਝਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੜਾ ਬਦਕਿਸਮਤੀ ਵਾਲਾ ਸਮਾਂ ਚੱਲ ਰਿਹਾ ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਪਹਿਰਾ ਦੇਣ ਲਈ, ਉਹਨਾਂ ਨੂੰ ਪੂਰਤੀ ਕਰਾਉਣ ਦੇ ਲਈ ਹਮੇਸ਼ਾ ਜਿਹੜਾ ਹੈਗਾ ਉਹ ਸਿਰ ਧੜ ਦੀ ਬਾਜੀ ਲਾਉਂਦਾ ਆਇਆ। ਅੱਜ ਹਾਲਾਤ ਕੀ ਨੇ? ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋ ਕੇ ਭਰਤੀ ਜਿਹੜੀ ਹੈ ਉਹ ਪਾਰਟੀ ਦੀ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਉਹਦੇ 'ਚ ਝੂਠ ਬੋਲਿਆ ਜਾ ਰਿਹਾ ਕਿ ਕਿੰਨੇ ਲੱਖ ਪਰਚੀ ਵੰਡਤੀ ਜੀ, ਕਿੰਨੀਆਂ ਕਾਪੀਆਂ ਵੰਡਤੀਆਂ ਜੀ। ਵੀਹ ਤਰੀਕ ਲਾਸਟ ਸੀ ਤੇ ਕੱਲ ਤੱਕ ਵੀ ਡਾਕਟਰ ਚੀਮਾ ਦੇ ਹਲਕੇ ਜਾਂ ਰੋਪੜ ਜ਼ਿਲ੍ਹੇ ਦੇ ਵਿੱਚ ਕੱਲ ਵੀ ਭਰਤੀ ਹੋਈ ਜਾ ਰਹੀ ਸੀ। ਫਿਰ ਜਦੋਂ ਪਰਚੀਆਂ ਜਾਂ ਕਾਪੀਆਂ ਜਮ੍ਹਾਂ ਨਹੀਂ ਹੋਈਆਂ ਤੇ ਪੱਚੀ ਤਰੀਕ ਮਿੱਥਤੀ। ਔਰ ਮੈਂ ਦੱਸਣਾ ਚਾਹੁੰਦਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕਰ ਰਹੇ ਆ, ਸਮੁੱਚੇ ਪੰਥ ਨੂੰ ਗੁੰਮਰਾਹ ਕਰ ਰਹੇ ਆ ਔਰ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਗੁੰਮਰਾਹ ਕਰ ਰਹੇ ਆ। ਕੱਲ ਸ਼ਾਮ ਤੱਕ ਕੱਲ ਸਿਰਫ ਚਾਰ ਸਾਢੇ ਚਾਰ ਲੱਖ ਭਰਤੀ ਜਿਹੜੀ ਹੈ ਉਹ ਵਾਪਸ ਆਈ ਹੈ ਤੇ ਹੁਣ ਆਪਦੀ ਮਰਜ਼ੀ ਨਾਲ ਹੀ ਹੁਣ ਅਠਾਈ ਤਰੀਕ ਬੰਨਤੀ। ਚੀਮਾ ਸਾਹਿਬ, ਤਰੀਕ ਅਠਾਈ ਬੰਨ ਲਓ ਤੇ ਭਾਵੇਂ ਚਾਲੀ ਬੰਨ ਲਓ, ਜਿਹੜੀ ਹੁੰਦੀ ਵੀ ਨਹੀਂਗੀ, ਪਰ ਜਿਹੜੀ ਭਰਤੀ ਤੁਸੀਂ ਕਿਹਾ ਨਾ ਵੀ ਲੱਖਾਂ 'ਚ ਇੰਨੇ ਆ ਜੂਗੀ ਜਾਂ ਹੋ ਜੂਗੀ, ਉਹ ਨਹੀਂ ਹੋਈ। ਨਾ ਗਲੀਆਂ 'ਚ ਭਰਤੀ ਹੋਈ ਹੈ ਤੇ ਨਾ ਹੋਈ ਹੈ। ਇੱਕ ਹੋਰ ਤੁਹਾਨੂੰ ਚੈਲੰਜ ਹੈ। ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਕੀ ਸੀ ਕਿ ਜਿਹੜੀ ਭਰਤੀ ਕਰਨੀ ਹੈ ਉਹਨਾਂ ਦੇ ਆਧਾਰ ਕਾਰਡ ਦੇ ਜਿਹੜੇ ਨੰਬਰ ਜਾਂ ਆਧਾਰ ਕਾਰਡ ਆ ਉਹ ਲਿਆ ਜਾਣਾ ਚਾਹੀਦਾ ਹੈ। ਜੇ ਇੱਕ ਵੀ ਹਲਕੇ ਦਾ ਤੁਸੀਂ ਇਹ ਕੰਮ ਪੂਰਾ ਕੀਤਾ ਹੋਵੇ ਤੇ ਮੈਂ ਸਮਝਦਾ ਕਿ ਫਿਰ ਤੁਸੀਂ ਮਾੜੀ ਮੋਟੀ ਹੁਕਮਨਾਮੇ ਦੀ ਰੱਖ ਵਿਖਾਈ। ਇਹ ਇਹ ਸ਼ਰੇਆਮ ਹੁਕਮਨਾਮੇ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਔਰ ਮੈਨੂੰ ਪਤਾ ਲੱਗਿਆ ਕਿ ਅੱਜ ਕੱਲ ਦੇ ਵਿੱਚ ਰਿਪੋਰਟ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ jathedar ਸਾਹਿਬ ਨੂੰ ਤੁਸੀਂ ਭੇਜਣ ਲੱਗੇ ਹੋ, ਜਿਹੜੀ ਕਿ ਝੂਠੀ, ਬੋਗਸ ਤੇ ਗੁੰਮਰਾਹ ਕਰਨ ਵਾਲੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਰਿਪੋਰਟ ਤੁਸੀਂ ਭੇਜ ਰਹੇ ਹੋ।